ਲੜਕੀਆਂ ਦੀ ਰੈਸਲਿੰਗ ਪਾਕਿਸਤਾਨ ਕਦੇ ਸੋਚੇ ਵੀ ਨਾ।
ਠੀਕ।
ਕਿਹੜਾ ਬੰਦਾ ਜਿਹੜਾ ਹੈ ਸਰਦਾਰ ਆਪਣੀ ਬੇਟੀ ਨੂੰ ਕਿੱਟ ਪਵਾ ਕੇ ਪਹਿਲਵਾਨੀ ਦੀ ਗੱਦੇ ਤੇ ਚੜਾਏਗਾ? ਲੋਕਾਂ ਦੀਆਂ ਬੱਚਿਆਂ ਨੂੰ ਸਮਗਲਿੰਗ ਦੇ ਆੜ ਦੇ ਵਿੱਚ ਰੈਸਲਰ ਬਣਾਉਣਾ ਡੁੱਬ ਕੇ ਮਰਨ ਵਾਲਾ ਮਕਾਮ ਹੈ। ਤੁਸੀਂ 1996 ਤੋਂ ਲੈ ਕੇ ਤੁਹਾਡੇ 90% ਓਲੰਪੀਅਨ, 90% ਵਾਈਲਡ ਕਾਰਡ ਦੀ ਭੀਖ ਲੈ ਕੇ ਗਏ ਨੇ। ਜਿੰਨੇ ਸਾਰੇ ਰੈਸਲਿੰਗ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹਨਾਂ ਨੂੰ ਕਹੋ ਜੇ ਚੈਂਪੀਅਨਸ਼ਿਪ ਕਰਾਣੇ ਆ ਜਿਹੜੀ ਸਿਰਫ ਤੁਹਾਡੇ ਬੱਚਿਆਂ ਬੱਚੀਆਂ, ਮਾਵਾਂ ਭੈਣਾਂ ਦੀ ਹੋਏਗੀ।
ਹਾਂ।
ਅਗਰ ਇਹ ਕਰਵਾ ਦਿੰਦੇ ਨੇ ਤੇ ਫੇਰ ਅਗਲੀ ਗੱਲ ਕਰਨਾ। ਗਰਨਾਦਾ, 80,000 ਆਬਾਦੀ ਦਾ ਮੁਲਕ, ਗੋਲਡ ਮੈਡਲ, Olympic gold.
ਆ ਛੋਟਾ ਜਿਹਾ, ਹਾਂ। ਹਾਂ।
ਠੀਕ ਹੈ ਜੀ। ਇੱਕ ਛੋਟਾ ਜਿਹਾ ਮੁਲਕ ਹੈ ਜਿਹਦੀ 25,000 ਆਬਾਦੀ ਹੈ, ਬ੍ਰਿਟਿਸ਼ ਵਰਜਨ ਆਈਲੈਂਡ।
ਹਾਂ।
ਪਿਛਲੀ ਓਲੰਪਿਕ ਦੇ ਵਿੱਚ ਰੈਸਲਿੰਗ ਦੇ ਵਿੱਚ ਇੱਕ ਗੋਲਡ, ਇੱਕ ਸਿਲਵਰ, ਦੋ ਬ੍ਰੌਂਜ਼, ਚਾਰ ਹੀ ਆਏ ਔਰ ਚਾਰੇ ਹੀ ਮੈਡਲ ਲੈ ਕੇ ਚਲੇ ਗਏ ਓਲੰਪਿਕ ਚੋਂ ਬ੍ਰਿਟਿਸ਼ ਵਰਜਨ ਆਈਲੈਂਡ।
ਹਾਂ। ਹਾਂ।
ਕਤਅਨ ਖਿਲਾਫ ਨਹੀਂ, ਨਾ ਮੈਂ ਲੜਕੀਆਂ ਦੀਆਂ ਖੇਡਾਂ ਦੇ ਨਾ ਮਰਦਾਂ ਦੇ, ਲੇਕਿਨ ਮੇਰੀ ਪਹਿਲੀ ਸ਼ਰਤ ਹੈ ਕਿ ਇਹਦਾ ਲੈਵਲ ਆਪਣਾ ਉੱਚਾ ਕਰੋ। ਉਹ ਇਸ ਲੈਵਲ ਤੇ ਜਾਣਾ ਜੇ ਤੁਸੀਂ 1996 ਤੋਂ ਲੈ ਕੇ ਤੁਹਾਡੇ 90% ਓਲੰਪੀਅਨ, 90% ਵਾਈਲਡ ਕਾਰਡ ਦੀ ਭੀਖ ਲੈ ਕੇ ਗਏ ਨੇ। ਖਿਲਾੜੀ ਲਈ ਵਾਈਲਡ ਕਾਰਡ ਨਹੀਂ ਮੰਗਿਆ ਜਾਂਦਾ।
ਹਾਂ।
ਇਹ ਜਿਹਨੇ ਜਾਣਾ ਹੁੰਦਾ ਨਾ ਜੁਮੇ ਜੰਜ ਦੇ ਨਾਲ, ਅਫੀਸ਼ੀਅਲ ਨੇ, ਉਹ ਸਾਈਕਲ ਪੈਡਲ ਨੂੰ ਲੱਗਦਾ, ਖਿਲਾੜੀ ਪੈਡਲ ਹੈ, ਇਹ ਆਫੀਸ਼ੀਅਲ ਸਾਈਕਲ ਹੈ, ਉਹਦੀ ਆੜ ਚ ਜਾਂਦਾ।
ਹਾਂ। ਹਾਂ। ਉਹਦੀ ਆੜ 'ਚ ਜਾਂਦਾ ਹੈ।
ਗਰਨਾਦਾ, 80,000 ਆਬਾਦੀ ਦਾ ਮੁਲਕ, ਗੋਲਡ ਮੈਡਲ, Olympic gold.
ਆ ਛੋਟਾ ਜਿਹਾ, ਹਾਂ। ਹਾਂ।
ਠੀਕ ਹੈ ਜੀ। ਇੱਕ ਛੋਟਾ ਜਿਹਾ ਮੁਲਕ ਹੈ ਜਿਹਦੀ 25,000 ਆਬਾਦੀ ਹੈ, ਬ੍ਰਿਟਿਸ਼ ਵਰਜਨ ਆਈਲੈਂਡ।
ਹਾਂ।
ਪਿਛਲੀ ਓਲੰਪਿਕ ਦੇ ਵਿੱਚ ਰੈਸਲਿੰਗ ਦੇ ਵਿੱਚ ਇੱਕ ਗੋਲਡ, ਇੱਕ ਸਿਲਵਰ, ਦੋ ਬ੍ਰੌਂਜ਼, ਚਾਰ ਹੀ ਆਏ ਔਰ ਚਾਰੇ ਹੀ ਮੈਡਲ ਲੈ ਕੇ ਚਲੇ ਗਏ ਓਲੰਪਿਕ ਚੋਂ ਬ੍ਰਿਟਿਸ਼ ਵਰਜਨ ਆਈਲੈਂਡ।
ਹਾਂ। ਹਾਂ। ਹਾਂ।
ਔਰ ਅਸੀਂ ਉਸ ਓਲੰਪਿਕ ਦੇ ਵਿੱਚੋਂ ਆਖਰੀ, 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 ਆਖਰੀ ਵਾਈਲਡ ਕਾਰਡ ਵਾਲੇ।
ਹਾਂ।
ਕਤਅਨ ਖਿਲਾਫ ਨਹੀਂ, ਇੱਕ ਨਹੀਂ ਹਜ਼ਾਰ ਬੰਦਾ ਜਾਵੇ, ਲੇਕਿਨ ਮੈਰਿਟ ਤੇ ਜਾਏ। ਤਾਂ ਇੱਕ ਲੜਕੀਆਂ ਦੀ ਟੈਨਿਸ ਟੀਮ ਗਈ ਸੀ ਬੜੇ ਲੋ ਲੈਵਲ ਤੇ ਮਲੇਸ਼ੀਆ ਖੇਡਣ। ਉੱਥੋਂ ਕਿਸੇ ਬੰਦੇ ਨੇ ਦੇਖਣ ਤੋਂ ਬਾਅਦ ਕਿਹਾ ਕਿ ਇਹਨਾਂ ਬੱਚਿਆਂ ਨੂੰ ਟੈਨਿਸ ਨਾ ਖੇਡਣ, ਆਪਣੇ ਰੈਕਟ ਦੇ ਨਾਲ ਕਾਰਪਟ ਦੀ ਸਫਾਈ ਕਰਿਆ ਕਰਨ।
ਬੇਇੱਜ਼ਤ ਕਰਾ ਦਿੱਤਾ ਇਹਨਾਂ ਨੇ ਜਿਹੜੀ ਖੇਡਦੇ ਆ 60 60। ਇੱਥੇ ਉਹ ਲੜਕੀਆਂ ਨੂੰ ਅਸੀਂ ਤਮਗੇ ਦੇਣੇ ਪਏ ਆ ਜਿਨ੍ਹਾਂ ਦੇ ਬਾਰੇ 'ਚ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ ਅੱਗੇ ਤੋਂ ਪਾਕਿਸਤਾਨ ਤੋਂ ਬਾਹਰ ਨਾ ਭੇਜਣਾ, ਇਹਨਾਂ ਨੂੰ ਕਹੋ ਕਿ ਆਪਣੇ ਰੈਕਟਾਂ ਦੇ ਨਾਲ ਇਹ ਕਾਰਪਟ ਸਾਫ਼ ਕਰਨ।
ਹਾਂ ਹਾਂ।
ਇਸ ਲੈਵਲ ਦੀਆਂ ਲੜਕੀਆਂ ਨੂੰ ਸਿਫਾਰਿਸ਼ ਬੇਸ ਤੇ ਅਸੀਂ ਪ੍ਰਾਈਡ ਆਫ ਪਰਫਾਰਮੈਂਸ, ਤਮਗਾ ਇਮਤਿਆਜ਼ ਦੇਣੇ ਪਏ ਹੈ। ਚਾਰ ਮੁਲਕ ਨੇ ਇਸਲਾਮਿਕ ਰਿਪਬਲਿਕ,
ਜੀ,
ਈਰਾਨ, ਪਾਕਿਸਤਾਨ, ਅਫਗਾਨਿਸਤਾਨ, ਮਾਰੀਤਾਨੀਆ।
ਵਾਹ।
ਇਹਦੇ ਉੱਤੇ ਇਸਲਾਮਿਕ ਲਿਬਾਸ ਕੰਪਲਸਰੀ ਹੈ।
ਵਾਹ।
ਸਭ ਕੋਲੋਂ ਵੱਡੇ ਪਹਿਲਵਾਨ ਜਿਹੜੇ ਨੇ ਦੁਨੀਆ ਦੇ ਵਿੱਚ ਈਰਾਨ ਦੇ ਨੇ।
ਬਿਲਕੁਲ।
ਰੁਸਤਮ ਸਰਾਬ ਤੋਂ ਲੈ ਕੇ ਅੱਜ ਤੱਕ ਵਰਲਡ ਚੈਂਪੀਅਨ, ਓਲੰਪਿਕ ਚੈਂਪੀਅਨ ਹੁੰਦੇ ਨੇ।
ਜੀ ਜੀ ਜੀ
ਉਹਨਾਂ ਦੀਆਂ ਕੁੜੀਆਂ ਰੈਸਲਿੰਗ ਨਹੀਂ ਕਰਦੀਆਂ ਲਿਬਾਸ ਦੀ ਵਜ੍ਹਾ ਨਾਲ।
ਹੂੰ
ਓ ਚੱਲ ਮੇਲੇ ਨੂੰ ਚਲੀਏ।
ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ ਪੰਜਾਬੀ। ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਪੰਜਾਬੀ ਮਿੱਠਿਓ, ਦੇਸ ਪੰਜਾਬ ਦੇ ਸਾਰੇ ਰੰਗ ਵੇਖਣ ਵਾਸਤੇ ਹੁਣੇ ਹੀ ਮੇਲਾ ਨਿਊਜ਼ ਟੀਵੀ ਸਬਸਕ੍ਰਾਈਬ ਕਰੋ ਤੇ ਫਿਰ ਵੇਖੋ ਮੇਲਾ।
ਜੱਟ ਵੇ ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ।
ਕਰਨਲ ਸਾਹਿਬ, ਹੁਣ ਤੇ ਕਹਿੰਦੇ ਨੇ ਕਿ ਰੈਸਲਿੰਗ ਫੈਡਰੇਸ਼ਨ ਜਿਹੜੀ ਹੈ ਨਾ ਜੀ, ਉਹਦੇ ਵਿੱਚ ਵੀ ਇਹਨਾਂ ਨੇ ਖਵਾਤੀਨ ਮੈਂਬਰਸ ਰੱਖ ਲਈਆਂ ਨੇ, ਔਰ ਕੁਝ ਇਲਜ਼ਾਮਾਤ ਲਗਾਉਣ ਵਾਲੇ ਜਿਹੜੇ ਨੇ ਉਹ ਤੇ ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਜਨਾਬ ਇਹਦੇ ਆੜ ਦੇ ਵਿੱਚ, ਕਿਉਂਕਿ ਪਾਕਿਸਤਾਨ ਵਿੱਚ ਤੇ ਨਾ ਰੈਸਲਿੰਗ ਡਰੈਸ ਜਿਹੜਾ ਮੇਲ ਪਾਉਂਦੇ ਨੇ ਉਹ ਲੜਕੀਆਂ ਤੇ ਪਾ ਹੀ ਨਹੀਂ ਸਕਦੀਆਂ, ਤੇ ਨਾ ਉਸ ਫਾਰਮ ਵਿੱਚ ਆ ਕੇ ਰੈਸਲਿੰਗ ਖੇਡ ਸਕਦੀਆਂ ਨੇ ਮੁਕਾਬਲੇ। ਤੇ ਉਹ ਇਲਜ਼ਾਮਾਤ ਲਗਾਉਣ ਵਾਲਾ ਜਿਹੜਾ ਪਾਸਾ ਨਾ ਜੀ, ਉਹ ਇਹ ਹੀ ਕਹਿ ਰਹੇ ਨੇ ਕਿ ਇਹ ਜਿਹੜੀਆਂ ਖਵਾਤੀਨ ਮੈਂਬਰਸ ਬਣਾਈਆਂ ਗਈਆਂ ਨੇ ਫੈਡਰੇਸ਼ਨ ਦੀਆਂ, ਇਹਨਾਂ ਦੀ ਆੜ ਦੇ ਵਿੱਚ ਹੁਣ ਖਵਾਤੀਨ ਦੀ ਵੀ ਟ੍ਰੈਫਿਕਿੰਗ ਕੀਤੀ ਜਾਏਗੀ।
ਮੈਂ ਥੋੜ੍ਹੇ ਜਿਹਾ ਨੂੰ ਰੋਸ਼ਨੀ ਪੂਰੀ ਪਾ ਦਿੰਦਾ।
ਜੀ।
ਇਹਦੇ ਦੋ ਚਾਰ ਪੁਆਇੰਟ ਨੇ।
ਜੀ।
ਦੁਨੀਆ ਤੇ ਇਸਲਾਮਿਕ ਮੁਲਕ ਨੇ ਜਿਹੜੇ, ਉਹ 50 ਤੋਂ ਉੱਤੇ ਨੇ।
ਜੀ ਸਰ।
ਇੰਡੋਨੇਸ਼ੀਆ ਵੀ ਹੈ, ਮਲੇਸ਼ੀਆ, ਫਲਾਂ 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 ਫਲਾਂ।
ਹਾਂ ਹਾਂ ਹਾਂ।
ਉੱਥੇ ਇਸਲਾਮਿਕ ਡਰੈਸ ਆਪਸ਼ਨਲ ਹੈ, ਆਪਸ਼ਨਲ ਹੈ।
ਅੱਛਾ ਜੀ।
ਲੜਕੀਆਂ ਪੂਰੇ ਢੱਕ ਕੇ ਖੇਡਦੀਆਂ ਨੇ ਤੇ ਨਿੱਕਰ ਵੀ ਪਾਉਂਦੀਆਂ।
ਜੀ। ਹਾਂ।
ਮਲੇਸ਼ੀਆ, ਇੰਡੋਨੇਸ਼ੀਆ, ਉਜ਼ਬੇਕਿਸਤਾਨ, ਇਹ ਇਸਲਾਮੀ ਮੁਲਕ ਨੇ।
ਜੀ ਸਰ।
ਚਾਰ ਮੁਲਕ ਨੇ ਇਸਲਾਮਿਕ ਰਿਪਬਲਿਕ,
ਜੀ।
ਈਰਾਨ, ਪਾਕਿਸਤਾਨ, ਅਫਗਾਨਿਸਤਾਨ, ਮਾਰੀਤਾਨੀਆ।
ਵਾਹ।
ਇਹਦੇ ਉੱਤੇ ਇਸਲਾਮਿਕ ਲਿਬਾਸ ਕੰਪਲਸਰੀ ਹੈ।
ਵਾਹ।
ਸਭ ਕੋਲੋਂ ਵੱਡੇ ਪਹਿਲਵਾਨ ਜਿਹੜੇ ਨੇ ਦੁਨੀਆ ਦੇ ਵਿੱਚ ਈਰਾਨ ਦੇ ਨੇ।
ਬਿਲਕੁਲ।
ਰੁਸਤਮ ਸਰਾਬ ਤੋਂ ਲੈ ਕੇ ਅੱਜ ਤੱਕ ਵਰਲਡ ਚੈਂਪੀਅਨ, ਓਲੰਪਿਕ ਚੈਂਪੀਅਨ ਹੁੰਦੇ ਨੇ।
ਜੀ। ਜੀ ਜੀ।
ਉਹਨਾਂ ਦੀਆਂ ਕੁੜੀਆਂ ਰੈਸਲਿੰਗ ਨਹੀਂ ਕਰਦੀਆਂ ਲਿਬਾਸ ਦੀ ਵਜ੍ਹਾ ਨਾਲ। ਠੀਕ ਹੈ ਜੀ।
ਜੀ।
ਅਫਗਾਨਿਸਤਾਨ ਦੀਆਂ ਕੁੜੀਆਂ ਫੁੱਟਬਾਲ ਖੇਡਦੀਆਂ ਸੀ ਫੁੱਲੀ ਕਵਰਡ। ਅਨਫਾਰਚੂਨੇਟਲੀ ਸਾਡੀਆਂ ਕੁੜੀਆਂ ਨਿੱਕਰਾਂ ਪਾ ਕੇ ਵੀ ਖੇਡਦੀਆਂ। ਠੀਕ ਹੈ ਜੀ।
ਬਿਲਕੁਲ।
ਉਹ ਫਿਰ ਵੀ ਕੁਛ ਹੱਦ ਤੱਕ ਉਹ ਮੈਂ ਪਾਬੰਦੀ ਲਵਾਈ ਹੈ।
ਜੀ।
ਅੱਲਾ ਕਰੇ ਉਹ ਚੱਲ ਜਾਏ।
ਜੀ।
ਮੈਂ ਨਿੱਕਰਾਂ ਤੇ ਪਾਬੰਦੀ ਲਵਾਈ ਹੈ, ਲੈਟਰ ਨਿਕਲ ਆਇਆ।
ਹਾਂ ਹਾਂ ਹਾਂ।
ਲੇਕਿਨ ਰੈਸਲਿੰਗ ਹੈ ਨਾ ਜਿਹੜੀ, ਇਹ ਤਾਂ ਇੰਤਹਾਈ ਬੇਹੁਦਾ ਲਿਬਾਸ ਹੈ ਫਾਰ ਲੜਕੀਆਂ ਲਈ।
ਜੀ।
ਮੈਂ ਉਹ ਤਸਵੀਰ, ਇਹ ਲੜਕੀਆਂ ਦਾ ਫੈਡਰੇਸ਼ਨ ਚ ਆਉਣਾ ਜਿਹੜਾ ਨਾ, ਉਹ ਅਸਲ 'ਚ ਇਹਨਾਂ ਨੂੰ ਉੱਤੋਂ ਹੁਕਮ ਹੈ ਕਿ ਇਹ ਇੰਝ ਕਰਦੇ ਸਨ, ਵੋਟ ਲੈਣ ਲਈ ਨਾ ਲੜਕੀਆਂ ਦੀ ਅਲੱਗਾ ਬਾਡੀ ਬਣਾ ਲੈਂਦੇ ਸਨ।
ਜੀ।
ਰੈਸਲਿੰਗ ਜਿਵੇਂ ਪੰਜਾਬ ਹੈ, ਆਰਮੀ ਹੈ, ਰੈਸਲਿੰਗ ਦੇ ਨਾਲ ਅਫੀਲੀਏਟਡ ਨੇ, ਇਸ ਤਰ੍ਹਾਂ ਇੱਕ ਲੜਕੀਆਂ ਦੀ ਬਾਡੀ ਬਣਾ ਲਈ, ਉਹਦਾ ਵੋਟ ਸੀ। ਉਹ ਵੋਟ ਲੈਣ ਲਈ ਹੈ ਅਲੱਗਾ ਬਾਡੀ ਬਣਾਉਂਦੇ ਸਨ। ਇੰਟਰਨੈਸ਼ਨਲ ਓਲੰਪਿਕ ਕਮੇਟੀ ਨੇ ਕਿਹਾ ਕਿ ਇਹ ਗਲਤ ਹੈ, ਤੁਸੀਂ ਆਪਣੀਆਂ ਫੈਡਰੇਸ਼ਨਾਂ ਦੇ ਵਿੱਚ ਲੜਕੀਆਂ ਨੂੰ ਫੈਡਰੇਸ਼ਨ ਦਾ ਮੈਂਬਰ ਲਵੋ, ਅਲੱਗਾ ਬਾਡੀਆਂ ਨਾ ਬਣਾਓ।
ਜੀ। ਜੀ।
ਉਸ ਪੁਆਇੰਟ ਆਫ View ਦੇ ਨਾਲ ਰੈਸਲਿੰਗ ਫੈਡਰੇਸ਼ਨ ਨੇ ਅਗਰ ਦੋ ਚਾਰ ਲੜਕੀਆਂ ਬਾਡੀ 'ਚ ਲਈਆਂ ਤੇ ਇਹ ਗਲਤ ਨਹੀਂ ਕੀਤਾ।
ਜੀ ਠੀਕ।
ਇਹ ਉਹਨਾਂ ਨੇ ਹੁਕਮ ਦੇ ਤਹਿਤ ਕੀਤਾ, ਲੇਕਿਨ ਉਹਦੇ ਬਾਵਜੂਦ ਵੀ ਇਹ ਜਿਹੜਾ ਡੰਡੀ ਵੱਜ ਰਹੀ ਹੈ ਨਾ ਵੋਟ ਵਾਲੀ, ਇਹ ਟੈਨਿਸ ਇਸ ਵੇਲੇ ਮਾਰਦੀ ਪਈ ਹੈ।
ਜੀ।
ਬਾਡੀ ਬਣਾ ਲਿਆ ਕਿ ਵੋਟ ਲੈਣਾ ਹੈ। ਉਹਨੂੰ ਅਸੀਂ ਬੰਦੋਬਸਤ ਕਰਨਾ ਪਿਆ ਔਰ ਬੰਦੋਬਸਤ ਹੋ ਵੀ ਜਾਏਗਾ। ਅੱਗੇ ਆ ਗਈ ਲੜਕੀਆਂ ਦੀ ਰੈਸਲਿੰਗ।
ਜੀ।
ਲੜਕੀਆਂ ਦੀ ਰੈਸਲਿੰਗ ਪਾਕਿਸਤਾਨ ਕਦੇ ਸੋਚੇ ਵੀ ਨਾ।
ਠੀਕ।
ਕਿਹੜਾ ਬੰਦਾ ਜਿਹੜਾ ਹੈ ਸਰਦਾਰ ਆਪਣੀ ਬੇਟੀ ਨੂੰ ਕਿੱਟ ਪਵਾ ਕੇ ਪਹਿਲਵਾਨੀ ਦੀ ਗੱਦੇ ਤੇ ਚੜਾਏਗਾ? ਇਨਾਮ ਬੱਟ ਆਪਣੀ ਭੈਣ ਨੂੰ ਚੜਾਏਗਾ?
ਨਹੀਂ, ਬਿਲਕੁਲ ਨਹੀਂ।
ਜਿੰਨੇ ਸਾਰੇ ਰੈਸਲਿੰਗ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹਨਾਂ ਨੂੰ ਕਹੋ ਜੇ ਚੈਂਪੀਅਨਸ਼ਿਪ ਕਰਾਣੇ ਆ ਜਿਹੜੀ ਸਿਰਫ ਤੁਹਾਡੇ ਬੱਚਿਆਂ ਬੱਚੀਆਂ, ਮਾਵਾਂ ਭੈਣਾਂ ਦੀ ਹੋਏਗੀ। ਅਗਰ ਇਹ ਕਰਵਾ ਦਿੰਦੇ ਨੇ ਤੇ ਫੇਰ ਅਗਲੀ ਗੱਲ ਕਰਨਾ। ਆਹ ਲੋਕਾਂ ਦੀਆਂ ਬੱਚਿਆਂ ਨੂੰ ਸਮਗਲਿੰਗ ਦੇ ਆੜ ਦੇ ਵਿੱਚ ਰੈਸਲਰ ਬਣਾਉਣਾ ਡੁੱਬ ਕੇ ਮਰਨ ਵਾਲਾ ਮਕਾਮ ਹੈ।
ਵਾਹ।
ਕਮਰ ਭੋਲਾ ਮੁਲਤਾਨ ਦਾ, ਇੰਡੀਆ ਜਾ ਕੇ ਬਿਆਨ ਦਿੰਦਾ ਪਿਆ ਕਿ ਸਾਡੀ ਮਰਦਾਂ ਦੀ ਟੀਮ ਆਈ ਹੈ, ਅਗਲੀ ਦਫਾ ਔਰਤਾਂ ਦੀ ਵੀ ਆਏਗੀ।
ਜੀ।
ਉਹ ਕੋਈ ਸ਼ਰਮ ਹਯਾ ਕਰੋ।
ਤੁਹਾਡੇ ਕੋਲੋਂ ਸੰਭਾਲੀ ਤੇ ਜਾਂਦੀ ਨਹੀਂ ਮਰਦਾਂ ਦੀ ਰੈਸਲਿੰਗ। ਤੁਸੀਂ ਜਿੱਥੇ ਜਾਂਦੇ ਜੇ ਮਾਰ ਖਾਂਦੇ ਪਏ ਜੇ। ਹੁਣ ਕੁੜੀਆਂ ਦੀ ਬਾਕਸਿੰਗ ਸ਼ੁਰੂ ਕੀਤੀ ਹੋਈ ਹੈ, ਮੁੱਕਾ ਬਾਅਦ ਚ ਆਉਂਦਾ ਤੋਂ ਪਹਿਲੇ ਹੈਂਡ ਖੜੀ ਕਰ ਦਿੰਦੀ ਹੈ। ਬਾਕਸਿੰਗ ਦੇ ਵਿੱਚ ਫੇਰ ਕੁਛ ਲਿਬਾਸ ਦੀ। ਕਤਅਨ ਖਿਲਾਫ ਨਹੀਂ, ਨਾ ਮੈਂ ਲੜਕੀਆਂ ਦੀਆਂ ਖੇਡਾਂ ਦੇ ਨਾ ਮਰਦਾਂ ਦੇ, ਲੇਕਿਨ ਮੇਰੀ ਪਹਿਲੀ ਸ਼ਰਤ ਹੈ ਕਿ ਇਹਦਾ ਲੈਵਲ ਆਪਣਾ ਉੱਚਾ ਕਰੋ। ਉਹ ਜਿਸ ਲੈਵਲ ਤੇ ਜਾਣਾ ਜੇ ਤੁਸੀਂ, 1996 ਤੋਂ ਲੈ ਕੇ ਤੁਹਾਡੇ 90% ਓਲੰਪੀਅਨ 90% ਵਾਈਲਡ ਕਾਰਡ ਦੇ ਭੀਖ ਲੈ ਕੇ ਗਏ ਨੇ। 25 ਕਰੋੜ ਆਵਾਮ ਦਾ ਮੁਲਕ ਭੀਖ ਮੰਗਦਾ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਅਸੀਂ ਲੁੱਡੀਆਂ ਪਾਣੇ ਆ ਵਾਪਸ ਆ ਕੇ ਜੀ, ਫਲਾਂ ਓਲੰਪੀਅਨ, ਫਲਾਂ ਓਲੰਪੀਅਨ। ਕਿਸੇ ਕਹਿੰਦੇ ਨਾ ਕਿ ਬੰਦੇ ਨੂੰ ਪੈਡਲ ਲੱਭ ਪਿਆ ਸਾਈਕਲ ਦਾ, ਉਹ ਦੁਕਾਨ ਤੇ ਲਿਜਾ ਕੇ ਤੈਨੂੰ ਸਾਈਕਲ ਲਾ ਦਿਓ। ਇਹ ਖਿਲਾੜੀ ਲਈ ਵਾਈਟ ਕਾਰਡ ਨਹੀਂ ਮੰਗਿਆ ਜਾਂਦਾ। ਇਹ ਜਿਹਨੇ ਜਾਣਾ ਹੁੰਦਾ ਨਾ ਜੁਮੇ ਜੰਜ ਦੇ ਨਾਲ, ਅਫੀਸ਼ੀਅਲ ਨੇ, ਉਹ ਸਾਈਕਲ ਪੈਡਲ ਨੂੰ ਲੱਗਦਾ, ਖਿਲਾੜੀ ਪੈਡਲ ਹੈ, ਇਹ ਆਫੀਸ਼ੀਅਲ ਸਾਈਕਲ ਹੈ।
ਉਹਦੀ ਆੜ 'ਚ ਜਾਂਦਾ ਹੈ।
ਉਹਦੀ ਆੜ ਚ ਜਾਂਦੇ ਨੇ। ਰੀਓ ਓਲੰਪਿਕ ਤੇ ਗਿਆ ਐਟ his own, ਉਹ ਇੰਟਰਨੈਸ਼ਨਲ ਜਰਨਲਿਸਟ ਹੈ। ਇੰਟਰਨੈਸ਼ਨਲ ਜਰਨਲ ਓਲੰਪਿਕ ਚ ਡਾਇਰੈਕਟ ਬੁਲਾਇਆ ਗਿਆ। ਉੱਥੇ ਆਰਿਫ ਹਸਨ ਬੈਠਾ ਹੋਇਆ ਸੀ, ਓਲੰਪਿਕ ਦਾ ਪ੍ਰੈਜ਼ੀਡੈਂਟ। ਦੇਖ ਰਿਹਾ, ਉਹ ਚਲਾ ਗਿਆ ਆਰਿਫ ਹਸਨ ਕੋਲ, ਕਹਿੰਦਾ, "ਅੰਕਲ, हर गेम में पाकिस्तान आखिरी आ रहा है। ये वाइट कार्ड जो हमने भेजे है, मुझे बहुत शर्म आ रही है, आपको नहीं आ रही? ਹਰ ਗੇਮ ਚ ਆਖਰੀ।" ਗਰਨਾਦਾ, 80,000 ਆਬਾਦੀ ਦਾ ਮੁਲਕ, Gold medal, Olympic gold.
ਛੋਟਾ ਜਿਹਾ।
ਠੀਕ ਹੈ ਜੀ, ਇੱਕ ਛੋਟਾ ਜਿਹਾ ਮੁਲਕ ਹੈ ਜਿਹਦੀ 25,000 ਆਬਾਦੀ ਹੈ, ਬ੍ਰਿਟਿਸ਼ ਵਰਜਨ ਆਈਲੈਂਡ। ਪਿਛਲੀ ਓਲੰਪਿਕ ਦੇ ਵਿੱਚ ਰੈਸਲਿੰਗ ਦੇ ਵਿੱਚ ਇੱਕ ਗੋਲਡ, ਇੱਕ ਸਿਲਵਰ, ਦੋ ਬ੍ਰੌਂਜ਼, ਚਾਰ ਹੀ ਆਏ ਔਰ ਚਾਰੇ ਹੀ ਮੈਡਲ ਲੈ ਕੇ ਚਲੇ ਗਏ ਓਲੰਪਿਕ ਚੋਂ ਬ੍ਰਿਟਿਸ਼ ਵਰਜਨ ਆਈਲੈਂਡ। ਔਰ ਅਸੀਂ ਉਸ ਓਲੰਪਿਕ ਦੇ ਵਿੱਚੋਂ ਆਖਰੀ, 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 ਆਖਰੀ ਵਾਈਲਡ ਕਾਰਡ ਵਾਲੇ। ਕਤਅਨ ਖਿਲਾਫ ਨਹੀਂ, ਇੱਕ ਨਹੀਂ ਹਜ਼ਾਰ ਬੰਦਾ ਜਾਵੇ, ਲੇਕਿਨ ਮੈਰਿਟ ਤੇ ਜਾਏ। ਤੁਹਾਨੂੰ ਦੱਸਿਆ, 1954 ਤੁਸੀਂ 40 ਬੰਦਿਆਂ ਨੇ 18 ਮੈਡਲ ਜਿੱਤੇ ਸੀ, ਪੰਜ ਗੋਲਡ, ਦੋ ਸਿਲਵਰ ਤੇ 11 ਬ੍ਰੌਂਜ਼। ਠੀਕ ਹੈ ਜੀ। ਉਹਦੇ ਬਾਅਦ ਲਗਾਤਾਰ ਪਿਛਲੀਆਂ ਜਿਹੜੀਆਂ ਏਸ਼ੀਅਨ ਗੇਮਾਂ ਹੋਈਆਂ ਨੇ, 400, 400, 400, 400, ਇੱਕ ਵੀ ਗੋਲਡ ਨਹੀਂ।
ਔਰ ਉਹਦਾ ਪੁੱਤਰ ਚਲਾ ਗਿਆ ਅਹਿਮਦ ਰਜ਼ਾ ਕਸੂਰੀ ਦਾ ਗਾਇਬ, ਸਿਮਰ ਗਾਇਬ। ਉਹ ਅੱਜ ਕੱਲ੍ਹ ਨੈਟ ਤੇ ਹਰ ਰਿਜ਼ਲਟ ਆ ਜਾਂਦਾ। ਇੰਝ ਲਾਓ ਸਵਿਮਿੰਗ, ਉਹਨਾਂ ਦਾ ਨਾਂ ਦੇਖ ਰਿਹਾ, ਨਾਂ ਹੀ ਨਹੀਂ ਹੈਗੇ। ਪੂਲ 'ਚ ਗਏ ਨਹੀਂ, ਗਾਇਬ। ਕਸੂਰੀ ਦਾ ਬੇਟਾ ਗਿੱਧੇ ਤੇ ਗਿਆ ਹੀ ਨਹੀਂ, ਗਾਇਬ। ਪੈਸੇ ਜੇਬ 'ਚ। ਕਿੰਨੀ ਕੁ ਦੇਰ ਤੱਕ ਅਸੀਂ ਇਹ ਅੰਧੇਰ ਨਗਰੀ ਬਰਦਾਸ਼ਤ ਕਰਨੀ ਹੈ? ਜਿਸ ਵੇਲੇ ਤੁਸੀਂ ਕਿਤੇ ਵੀ ਖੇਡਣ ਜਾਂਦੇ ਜੇ, ਉਹਨਾਂ ਪਾਕਿਸਤਾਨ ਨੂੰ ਤੇ ਨਹੀਂ ਪਤਾ ਜਿਹੜੇ ਉੱਥੇ ਮੌਜੂਦ ਨੇ ਕਿ ਤੁਸੀਂ ਕੈਸਾ ਖੇਡਣਾ ਹੈ। ਉਹ ਝੰਡੇ ਲੈ ਕੇ ਆਉਂਦੇ ਨੇ, ਬੜੇ ਹਾਈ ਮੋਰਾਲ ਨਾਲ ਆਉਂਦੇ ਨੇ। ਇਹਦੇ ਜਦੋਂ ਬੁਰਾ ਹਾਲ ਹੁੰਦਾ, ਲਪੇਟ ਕੇ ਜਾ ਰਹੇ ਹੋ ਰਹੇ ਨੇ ਔਰ ਰੋਂਦੇ ਜਾ ਰਹੇ ਹੁੰਦੇ ਨੇ। ਕਿਸੇ ਨੂੰ ਸ਼ਰਮ ਨਹੀਂ ਆਉਂਦੀ ਪਈ? ਇੱਕ ਲੜਕੀਆਂ ਦੀ ਟੈਨਿਸ ਟੀਮ ਗਈ ਸੀ ਬੜੇ ਲੋ ਲੈਵਲ ਤੇ ਮਲੇਸ਼ੀਆ ਖੇਡਣ। ਉੱਥੋਂ ਕਿਸੇ ਬੰਦੇ ਨੇ ਦੇਖਣ ਤੋਂ ਬਾਅਦ ਕਿਹਾ ਕਿ ਇਹਨਾਂ ਬੱਚਿਆਂ ਨੂੰ ਟੈਨਿਸ ਨਾ ਖੇਡਣ, ਆਪਣੇ ਰੈਕਟ ਦੇ ਨਾਲ ਕਾਰਪਟ ਦੀ ਸਫਾਈ ਕਰਿਆ ਕਰਨ। ਬੇਇੱਜ਼ਤ ਕਰਾ ਦਿੱਤਾ ਇਹਨਾਂ ਨੇ ਜਿਹੜੀ ਖੇਡਦੇ ਆ 6-0 6-0। ਇੱਥੇ ਉਹ ਲੜਕੀਆਂ ਨੂੰ ਅਸੀਂ ਤਮਗੇ ਦੇਣੇ ਪਏ ਆ ਜਿਨ੍ਹਾਂ ਦੇ ਬਾਰੇ 'ਚ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ ਅੱਗੇ ਤੋਂ ਪਾਕਿਸਤਾਨ ਤੋਂ ਬਾਹਰ ਨਾ ਭੇਜਣਾ, ਇਹਨਾਂ ਨੂੰ ਕਹੋ ਕਿ ਆਪਣੇ ਰੈਕਟਾਂ ਦੇ ਨਾਲ ਇਹ ਕਾਰਪਟ ਸਾਫ਼ ਕਰਨ। ਇਸ ਲੈਵਲ ਦੀਆਂ ਲੜਕੀਆਂ ਨੂੰ ਸਿਫਾਰਿਸ਼ ਬੇਸ ਤੇ ਅਸੀਂ ਪ੍ਰਾਈਡ ਆਫ ਪਰਫਾਰਮੈਂਸ, ਤਮਗਾ ਇਮਤਿਆਜ਼ ਦੇਣੇ ਪਏ ਆ। ਤਰੀਕਾ ਇਹ ਹੈ, ਮੈਂ ਇਹਨਾਂ ਕੋਲ ਗਿਆ ਸੀ, ਮੈਨੂੰ ਬੁਲਾਇਆ ਥੋੜਾ ਅਰਸਾ ਪਹਿਲੇ ਸੈਨੇਟਰ ਪਰਵੇਜ਼ ਰਸ਼ੀਦ ਨੇ।
ਜੀ।
ਟੈਨਿਸ ਦਾ ਮਾਮਲਾ ਸੀ, ਟੈਨਿਸ ਵੀ ਬੜੇ ਘਪਲੇ ਹੋ ਰਹੇ ਸਨ।
ਜੀ ਜੀ।
ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਪਾਕਿਸਤਾਨ ਇਹ ਗੱਲਾਂ ਜਦੋਂ ਸ਼ੁਰੂ ਹੋਈਆਂ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਜੀ ਅਰਸ਼ਦ ਨਦੀਮ ਜਾ ਰਿਹਾ ਜੇ ਵਰਲਡ ਚੈਂਪੀਅਨਸ਼ਿਪ ਟੋਕੀਓ।
ਜੀ।
He Senate standing committee ਦਾ ਉਹ ਸਪੋਰਟ ਦਾ ਚੇਅਰਮੈਨ ਹੈ। ਇੰਜ ਬੈਠੇ ਹੋਏ ਆ।
ਜੀ।
ਮੈਂ ਕਿਹਾ ਜੀ Olympic champion, Olympic record holder ਜਾ ਰਿਹਾ ਜੇ ਕੁਝ ਦਿਨਾਂ ਦੇ ਬਾਅਦ, ਜਾਂ ਤੇ ਸੁੱਟੇਗਾ ਹੀ ਨਹੀਂ ਤੇ ਜਾਂ ਪਹਿਲੇ ਛੇਆਂ 'ਚ ਨਹੀਂ ਆਏਗਾ।
ਵਾਹ।
ਹੱਕੇ ਬੱਕੇ ਹੋ ਗਏ, ਅਸੀਂ ਤਾਂ ਉਹਨੂੰ ਓਲੰਪਿਕ ਚੈਂਪੀਅਨ ਸਮਝ ਰਹੇ ਹਾਂ। ਮੈਂ ਕਿਹਾ ਤੁਹਾਨੂੰ ਅੰਦਰਲੀ ਸਟੋਰੀ ਦਾ ਨਹੀਂ ਪਤਾ, ਅੰਦਰ ਮੈਨੂੰ ਪਤਾ ਹੈ। ਪਾਕਿਸਤਾਨ ਸਪੋਰਟ ਬੋਰਡ ਦਾ ਬੰਦਾ ਬੈਠਾ ਹੋਇਆ ਸੀ, ਵਕੀਲ। ਮੈਂ ਕਹਿੰਦੇ ਫਿਰ ਇਹ ਕੀ ਕਰਦੇ ਨੇ? ਮੈਂ ਕਿਹਾ ਕੁਛ ਹੱਦ ਤੱਕ ਹੋਣਾ, ਕੁਛ ਚੱਲਣਾ ਸ਼ੁਰੂ ਹੋਏ ਸਨ। ਕੁਛ ਹੱਦ ਤੱਕ ਇਹ ਕੁਛ ਕਰਨਾ ਸ਼ੁਰੂ ਹੋਏ ਸਨ, ਲੇਕਿਨ ਕਿਸੇ ਨੇ ਇਹਨਾਂ ਦੀ ਕਮਰ ਤੇ ਹੱਥ ਨਹੀਂ ਰੱਖਿਆ। ਉਹ ਬੇਬਸ ਹੋ ਗਏ। ਹੁਣ ਦੱਸੋ ਤੁਸੀਂ ਕਿ ਖੇਲਾਂ ਦਾ ਮਾਮਲਾ ਹੈ, ਇਹਦੇ ਵਿੱਚ ਬਹੁਤ ਛੋਟੇ ਲੈਵਲ ਦਾ ਫੈਸਲਾ ਸੀ ਇੱਕ ਜਿਹੜਾ ਵਜ਼ੀਰ ਆਜ਼ਮ ਨੂੰ ਕਰਨਾ ਪਿਆ।
ਦੋ ਬੱਚੇ ਬਾਕਸਰ ਬਾਹਰ, ਪਾਕਿਸਤਾਨ ਸਪੋਰਟ ਬੋਰਡ ਨੇ ਕਿਹਾ ਕਿ ਨਹੀਂ ਜਾਣਗੇ, ਇਹਨਾਂ ਨੇ ਐਨਓਸੀ ਨਹੀਂ ਲਿਆ।
ਹਾਂ।
ਜਿਨ੍ਹਾਂ ਨੇ ਐਨਓਸੀ ਲੈਣਾ ਸੀ, ਹਰ ਇੱਕ ਕਿੰਨੇ ਬੰਦੇ ਉਹਨਾਂ ਨੇ ਬਾਹਰ ਭਜਵਾਏ ਨੇ, ਲਾਈਫ ਬੈਨ। ਉਹਦੇ ਬਾਅਦ ਲਾਈਫ ਬੈਨ ਦੇ ਬਾਵਜੂਦ ਉਹਨਾਂ ਨੂੰ ਪਾਕਿਸਤਾਨ ਸਪੋਰਟ ਬੋਰਡ ਦੇ ਹਾਈਐਸਟ ਫੋਰਮ ਨੇ ਕਿਹਾ ਐਫਆਈਏ ਦੇ ਹਵਾਲੇ ਕਰੋ ਹਿਊਮਨ ਟ੍ਰੈਫਿਕਿੰਗ 'ਚ।
ਹਾਂ। ਹਾਂ।
ਉਹਨਾਂ ਦਾ ਕੁਛ ਨਹੀਂ ਹੋਇਆ। ਉਹ ਡਰਾਉਂਦੇ ਨੇ ਇਹਨਾਂ ਨੂੰ ਇੰਟਰਨੈਸ਼ਨਲ ਓਲੰਪਿਕ ਕਮੇਟੀ ਕੋਲੋਂ।
ਹਾਂ।
ਕਿਆ ਇੰਟਰਨੈਸ਼ਨਲ ਓਲੰਪਿਕ ਕਮੇਟੀ ਕਹਿੰਦੀ ਹੈ ਹਿਊਮਨ ਟ੍ਰੈਫਿਕਿੰਗ ਕਰੋ, ਡੋਪਿੰਗ ਕਰੋ, ਫਰਾਡ ਨਾਲ ਇਲੈਕਸ਼ਨ ਜਿੱਤੋ।
ਹਾਂ।
ਉਹਨਾਂ ਦੇ ਨੋਟਿਸ ਤੇ ਲਿਆਏ ਕੋਈ?
ਬਿਲਕੁਲ ਠੀਕ।
ਉਹਨਾਂ ਦੇ ਨੋਟਿਸ ਦੇ ਵਿੱਚ ਸਿਰਫ ਆਉਂਦਾ ਸਾਡੇ ਤਾਂ ਜ਼ੁਲਮ ਹੋ ਗਿਆ।
ਹਾਂ।
ਓਲੰਪਿਕ ਵਾਲੇ ਉਹ ਇਹਨਾਂ ਦੇ ਨਾਲ ਮਿਲ ਜਾਂਦੇ ਨੇ।
ਹਾਂ।
ਹਕੀਕਤ ਉਹਨਾਂ ਦੇ ਸਾਹਮਣੇ ਲਿਆਓਗੇ ਨਾ, ਤੁਹਾਨੂੰ ਨਹੀਂ ਇਹਨਾਂ ਨੂੰ ਕੱਢਣਾ ਪਏਗਾ, ਉਹ ਕੱਢ ਦੇਣਗੇ।
ਵਾਹ।
ਕੋਈ ਉਹਨਾਂ ਨੂੰ ਦੱਸੇ ਤੇ ਸਹੀ। ਇੱਕ ਬੰਦਾ ਦੱਸਣ ਲਈ ਜਾ ਰਿਹਾ ਸੀ, ਉਹਨੂੰ ਮੈਂ ਬਰੀਫ ਕੀਤਾ
ਹਾਂ।
ਕਿ ਇਹ ਜਿਹੜਾ ਤੂੰ ਜਾ ਰਿਹਾ ਕੰਮ ਲਈ, ਇਹਦੇ ਤੇ ਕੁਛ ਨਹੀਂ ਹੋਣਾ। ਓਲੰਪਿਕ ਵਾਲੇ ਉਹਨੂੰ ਐਕਸ਼ਨ ਲੈਂਦੇ ਜਿਹੜਾ ਫਾਈਨੈਂਸ਼ੀਅਲ ਬੰਗਲਿੰਗ ਕਰੇ।
ਹਾਂ।
ਇਹਨਾਂ ਨੇ ਕਲੀਅਰ ਓਪਨ ਫਾਈਨੈਂਸ਼ੀਅਲ ਬੰਗਲਿੰਗ ਕੀਤੀ ਹੈ। ਇਹ ਫੜ ਮਨਜ਼ੂਰ ਭਲਵਾਨ ਨੂੰ ਜਾਣਦੇ ਮੁਲਤਾਨ ਉਹ ਮੇਰੇ ਨਾਲ ਸੀ।
ਹਾਂ ਹਾਂ।
ਉਹਨੂੰ ਜਦੋਂ ਮੈਂ ਕਾਗਜ਼ ਦਿੱਤੇ, ਤੁਹਾਨੂੰ ਵੀ ਦੇ ਦਾਂਗਾ, ਸ਼ਾਇਦ ਇੱਥੇ ਹੀ ਪਏ ਹੋਣ, ਤੁਹਾਨੂੰ ਦੇਣਾ ਮੈਂ।
ਜੀ। ਜੀ ਜੀ ਜੀ।
ਕਲੀਅਰ ਕੱਟ ਫਰਾਡ, ਪੈਸਾ ਜੇਬ 'ਚ ਪਾ ਲਿਆ ਰੈਸਲਿੰਗ ਵਾਲਿਆਂ ਨੇ।
ਅੱਛਾ ਅੱਛਾ।
ਮੈਂ ਕਿਹਾ ਉਹਨਾਂ ਨੂੰ ਕਹੋ ਜੀ ਕਿ ਇਹ ਫਰਾਡ ਹੋ ਰਿਹਾ ਜੇ, ਉਹ ਇੱਕ ਮਿੰਟ 'ਚ ਬਾਹਰ ਕੱਢ ਦੇਣਗੇ।
ਹਾਂ
ਉਹ ਬੰਦਾ ਮੇਰੀ ਗੱਲ ਐਵੇਂ ਸੁਣ ਰਿਹਾ, ਮਨਜ਼ੂਰ ਨਾਲ ਸੀ।
ਹਾਂ ਹਾਂ।
ਮੈਂ ਬਾਹਰ ਆ ਕੇ ਮਨਜ਼ੂਰ ਨੂੰ ਕਿਹਾ, ਮੈਂ ਕਿਹਾ ਇਹ ਬੰਦਾ ਖਰੀਦਾ ਜਾ ਚੁੱਕਾ ਹੈ,
ਵਾਹ।
ਇਹ ਖਰੀਦਾ ਜਾ ਚੁੱਕਾ ਹੈ। ਉਹ ਜਨਾਬ ਮਨਜ਼ੂਰ ਕਹਿੰਦਾ, ਸਰ ਜੀ ਲੱਗਦਾ ਤੇ ਮੈਨੂੰ ਵੀ ਹੈ।
ਹਾਂ
ਇਹ ਬੰਦਾ ਜਾ ਕੇ ਓਲੰਪਿਕ ਨੂੰ ਕਹਿੰਦਾ ਕਿ ਜੋ ਕੁਝ ਪਾਕਿਸਤਾਨ ਓਲੰਪਿਕ ਹੈ ਸਹੀ ਹੈ, ਬਾਕੀ ਸਭ ਗਲਤ ਨੇ।
ਹਾਂ।
ਉਹਨਾਂ ਨੇ ਬਾਕੀ ਸਾਰਿਆਂ ਦੀ ਛੁੱਟੀ ਕਰਾ ਦਿੱਤੀ, ਚੋਰਾਂ ਨੂੰ ਉਹਨਾਂ ਨੇ ਓਕੇ ਕਰ ਦਿੱਤਾ।
ਵਾਹ।
15 ਦਿਨਾਂ ਦੇ ਬਾਅਦ ਅਖਬਾਰ 'ਤੇ ਖਬਰ ਆਉਂਦੀ ਹੈ ਕਿ ਇਹ ਜਿਹੜਾ ਵਿਕਿਆ ਸੀ ਬੰਦਾ, ਇਹ Pakistan contingent for Commonwealth Glasgow the ਚੀਫ ਆਫ the mission ਬਣ ਕੇ ਜਾ ਰਿਹਾ।
ਹਾਂ। ਵਾਹ ਵਾਹ। ਵੇਖੋ ਤੁਸੀਂ ਕੀ ਹੋ ਰਿਹਾ ਪਾਕਿਸਤਾਨ ਦੇ ਨਾਲ।
ਜੇ ਮੈਂ ਝੂਠ ਹੈ, ਉਹਦਾ ਨਾਂ ਸੀ ਸੈਕਟਰੀ ਸਪੋਰਟਸ ਆਜ਼ਾਦ ਚੌਧਰੀ।
ਅੱਛਾ।
ਓਲੰਪਿਕ ਵਾਲੇ ਵੀ ਲਾਹੌਰ ਹੀ ਬੈਠੇ ਹੋਏ ਨੇ।
ਹਾਂ।
ਗੱਡੀ ਫੜੋ ਤੇ ਪੁੱਛੋ ਆਜ਼ਾਦ ਚੌਧਰੀ ਕੀ ਲੈਣ ਗਿਆ ਸੀ as chief of the mission?
ਹਾਂ।
ਆਪਣੇ ਆਪ ਨੂੰ ਵੇਚ ਕੇ, ਪਾਕਿਸਤਾਨ ਸਪੋਰਟਸ ਨੂੰ ਵੇਚ ਕੇ, ਸੌਦਾਬਾਜ਼ੀ ਕਰਕੇ। 2 ਮਹੀਨੇ ਬਾਅਦ ਏਸ਼ੀਅਨ ਗੇਮਸ ਹੋ ਰਹੀਆਂ ਸੀ, ਉਹਦਾ ਮਿਨਿਸਟਰ ਉੱਥੇ ਚੀਫ ਆਫ the mission ਬਣ ਕੇ ਗਿਆ।
ਅੱਛਾ।
ਜਿੱਥੇ ਇਹ ਹਾਲਤ ਹੋਏਗੀ, ਕੋਈ ਕੰਮ ਔਖਾ ਨਹੀਂ ਹੈਗਾ। ਕੰਪੀਟੈਂਟ ਲੋਕਾਂ ਦਾ ਇੱਕ ਬਣਾਓ ਚਾਰ ਬੰਦਿਆਂ ਦਾ ਗਰੁੱਪ ਔਰ ਉਹਨਾਂ ਦੀ ਸੁਣੋ, ਦਖਲ ਅੰਦਾਜ਼ੀ ਕੋਈ ਨਾ ਕਰੇ।
ਹਾਂ। ਵਾਹ।
ਇਹ ਜਿਹੜਾ ਅੱਜ ਕੱਲ੍ਹ ਓਲੰਪਿਕ ਦਾ ਪ੍ਰੈਜ਼ੀਡੈਂਟ ਹੈ ਨਾ,
ਜੀ।
ਅਹਿਮਦ ਸਈਦ ਦਾ ਬੇਟਾ ਹੈ।
ਠੀਕ।
ਪਹੁੰਚਾ ਦੇਣਾ ਮੇਰੀ ਗੱਲ ਉਹਦੇ ਕੋਲ, ਅਹਿਮਦ ਸਈਦ ਦੇ ਬੇਟੇ ਨੂੰ ਪਹੁੰਚਾਉਣਾ।
ਜੀ।
ਅਹਿਮਦ ਸਈਦ ਰੈਸਲਿੰਗ ਦਾ ਪ੍ਰੈਜ਼ੀਡੈਂਟ ਸੀ।
ਜੀ।
ਮੇਰੇ ਤੇ ਬੈਨ ਲੱਗਾ।
ਹਾਂ।
ਇਹਨਾਂ ਨੇ ਕਿਹਾ ਸੀ ਮੈਨੂੰ ਬਾਹਰ ਨਹੀਂ ਜਾਣ ਦੇਣਾ।
ਹਾਂ।
ਓਲੰਪਿਕ 'ਚ ਮੇਰੇ ਖਿਡਾਰੀ ਗਏ, ਮੈਂ ਬਾਹਰ ਨਹੀਂ ਗਿਆ। 76 'ਚ ਮੇਰੇ ਖਿਡਾਰੀ ਗਏ, ਮੈਂ ਬਾਹਰ ਨਹੀਂ ਗਿਆ।
ਜੀ।
ਉਹਦੇ ਬਾਅਦ 80 ਬਾਈਕਾਟ ਹੋ ਗਿਆ। ਉਹ 84 'ਚ ਫੇਰ ਨਹੀਂ ਮੈਨੂੰ ਜਾਣ ਦੇਣਾ। ਮੇਰੀ ਟੀਮ ਚੈਂਪੀਅਨ ਵੀ ਹੈ, ਮੇਰੇ ਮੁੰਡੇ ਵੀ ਜਾ ਰਹੇ ਨੇ।
ਹਾਂ।
ਗੁਜਰਾਤ ਦਾ ਮੁਕਾਬਲਾ ਹੁੰਦਾ ਹੈ। ਇਹ ਡਾਕੂਮੈਂਟ ਦਾਂਗਾ ਤੁਹਾਨੂੰ ਮੈਂ।
ਜੀ।
ਕੁਛ ਵੀ ਨਹੀਂ ਹੋਇਆ। ਖਾਵਰ ਸ਼ਾਹ ਨੇ ਤੁਹਾਡੇ ਖਿਲਾਫ ਰਿਪੋਰਟ ਦਿੱਤੀ ਹੈ, ਤੁਹਾਡੇ ਤੇ 4 ਸਾਲ ਦਾ ਬੈਨ, ਕਿ ਮੈਂ ਲਾਸ ਜਦੋਂ ਓਲੰਪਿਕ ਤੇ ਨਾ ਜਾਵਾਂ।
ਹਾਂ।
ਖਾਵਰ ਸ਼ਾਹ ਨੇ ਕਿਹਾ, ਮੈਂ ਤਾਂ ਕੋਈ ਰਿਪੋਰਟ ਕੀਤੀ ਹੀ ਨਹੀਂ। ਮੈਂ ਕਿਹਾ, ਲਿਖ ਕੇ ਦੇ।
ਹਾਂ।
ਲਿਖ ਕੇ ਦੇ ਦਿੱਤਾ। ਅਹਿਮਦ ਸਈਦ ਵਾਸ ਪ੍ਰੈਜ਼ੀਡੈਂਟ। ਮੈਂ ਕਿਹਾ, ਇਹ ਦੇਖੋ ਜੀ, ਮੇਰੇ ਤੇ ਤੁਹਾਡੇ ਬੰਦਿਆਂ ਨੇ ਲਾਇਆ, ਤੁਸੀਂ ਪ੍ਰੈਜ਼ੀਡੈਂਟ ਜੇ, ਬੈਨ ਲਾਇਆ।
ਹਾਂ।
ਜਿਸ ਗੱਲ ਤੇ ਲਾਇਆ, ਉਹ ਬੰਦਾ ਕਹਿੰਦਾ ਮੈਂ ਤੇ ਐਪਲੀਕੇਸ਼ਨ ਨੂੰ ਦਿੱਤੀ, ਬੈਨ ਤੇ ਇਹਨਾਂ ਤੇ ਲੱਗਣਾ ਚਾਹੀਦਾ।
ਦਿੱਤੀ ਨੇ। ਜੀ।
ਕਹਿੰਦਾ, ਰਿਲੈਕਸ, ਨੋ ਬੈਨ। ਅਹਿਮਦ ਸਈਦ ਨੇ ਕਿਹਾ।
ਸਰ।
ਉਹ ਬੰਦਾ ਨਾਰ ਆਦਮੀ ਸੀ, ਤਗੜਾ ਬੰਦਾ ਸੀ। ਕਹਿੰਦਾ, ਆਸਫ ਡਾਰ, ਤੁਹਾਰੇ ਪੇ ਕੋਈ ਬੈਨ ਨਹੀਂ ਹੈ।
ਵਾਹ।
2 ਦਿਨ ਦੇ ਬਾਅਦ ਚੋਰਾਂ ਨੇ ਟੈਲੀਗ੍ਰਾਮ ਦਿੱਤੀ ਕਿ Ahmed Saeed is nobody, ban stands. ਆਪਣੇ ਪ੍ਰੈਜ਼ੀਡੈਂਟ ਨੂੰ ਕਹਿ ਰਹੇ ਨੇ।
ਹਾਂ।
ਉਹਨੇ ਅਸਤੀਫਾ ਦੇ ਦਿੱਤਾ, ਮਾਫੀਆ ਨਾਲ ਸਮਝੌਤਾ ਨਹੀਂ ਕੀਤਾ।
ਵਾਹ ਵਾਹ ਵਾਹ।
ਅਹਿਮਦ ਸਈਦ ਨੇ ਅਸਤੀਫਾ ਦੇ ਦਿੱਤਾ, ਇਹਨਾਂ ਨਾਲ ਸਮਝੌਤਾ ਨਹੀਂ ਕੀਤਾ।
ਅਸਤੀਫਾ ਦੇ ਦਿੱਤਾ।
ਇਹੋ ਚੀਜ਼ ਮੈਂ ਉਹਦੇ ਪੁੱਤਰ ਕੋਲੋਂ ਐਕਸਪੈਕਟ ਕਰਨਾ ਪਿਆ ਹੁਣ ਕਿ ਪਿਓ ਵਾਂਗਰ ਖੜਾ ਹੋ, ਇਹ ਮਾਫੀਆ ਨੂੰ ਖਤਮ ਕਰੇ, ਚੂੰਟੀਆਂ ਨੂੰ ਤੇਰੇ ਅੱਗੇ, ਲੇਕਿਨ ਇਹਨਾਂ ਦੇ ਪਿੱਛੇ ਨਾ ਲੱਗ।
ਵਾਹ।
ਜੇ ਪਿੱਛੇ ਲੱਗ ਗਿਆ, ਪਾਕਿਸਤਾਨ ਦਾ ਨਾਮ ਵੀ ਖਰਾਬ ਹੋਏਗਾ, ਤੇਰੇ ਬਾਪ ਦਾ ਨਾਮ ਵੀ ਮਰਹੂਮ ਦਾ ਖਰਾਬ ਹੋਏਗਾ।
ਆਇਆ।
ਖੜਾ ਹੋ। ਸਾਰਾ ਸਬੂਤ ਕਹਿੰਦੇ ਜੇ ਤੇ ਮੈਂ ਉਹਨੂੰ ਵੀ ਦੇ ਦੇਣਾ, ਤੁਹਾਨੂੰ ਵੀ ਦੇ ਦੇਣਾ।
ਹਾਂ, ਵਾਹ ਵਾਹ।
ਅਹਿਮਦ ਸਈਦ ਨੂੰ ਜਦੋਂ ਕਿਹਾ ਗਿਆ ਕਿ ਹੀ is nobody, ਉਹਨੇ ਕਿਹਾ ਮੈਂ ਨੋਬਾਡੀ ਤੇ ਫੜ ਆਪਣੀ ਫੈਡਰੇਸ਼ਨ। ਉਹਦੇ ਬਾਅਦ ਫਿਰ ਵਾਜਦ ਨੇ ਆਪਣੇ ਪੁੱਤਰ ਨੂੰ ਲੈ ਆਇਆ, 20 ਸਾਲ ਉਹਦਾ ਪੁੱਤਰ ਰਿਹਾ।
ਜੀ ਜੀ
40 ਵਰਲਡ ਰਿਕਾਰਡ ਕਾਇਮ ਕੀਤੇ ਨੇ।
ਹਾਂ।
ਸਰਜੀ ਬਬਕਾ ਰਸ਼ੀਅਨ ਹੈ, 41 ਟਾਈਮ ਉਹਨੇ ਪੋਲ ਵਾਲਟ ਦਾ ਵਰਲਡ ਰਿਕਾਰਡ ਕੀਤਾ।
ਜੀ।
ਉਹਦਾ ਇੰਜ ਹੁੰਦਾ ਹੈ, ਤੁਸੀਂ 5 ਫੁੱਟ 1 ਇੰਚ ਕਰਕੇ ਅਗਰ 5 ਮੀਟਰ 1 ਇੰਚ ਕੀਤਾ ਨਾ, ਤੇ ਤੁਹਾਡਾ ਵਰਲਡ ਰਿਕਾਰਡ ਹੋ ਗਿਆ।
ਹਾਂ।
ਅਗਲੇ ਨੇ ਤੁਸੀਂ ਕਰਤਾ 2 ਇੰਚ, ਨਯਾ ਵਰਲਡ ਰਿਕਾਰਡ। ਅਗਲੇ ਨੇ 3 ਇੰਚ, 41 ਵਰਲਡ ਰਿਕਾਰਡ।
ਵਾਹ ਵਾਹ।
ਇੱਕ ਲੜਕੀ ਸੀ ਐਸੇ ਤਰ੍ਹਾਂ ਹੀ ਮਰਾਕਸ਼ ਦੀ, ਉਹਨੇ ਮੁਤਵੱਕਲ, ਪਹਿਲੀ ਮੁਸਲਮਾਨ ਖਾਤੂਨ, ਪਹਿਲੀ ਅਰਬ, ਪਹਿਲੀ ਅਫਰੀਕਾ ਓਲੰਪਿਕ ਗੋਲਡ ਜਿੱਤਿਆ। ਮੈਂ ਕਤਰ ਵਰਲਡ ਚੈਂਪੀਅਨਸ਼ਿਪ ਐਥਲੈਟਿਕ ਤੇ ਗਿਆ, ਆਪਣੇ ਖਰਚੇ ਤੇ ਗਿਆ ਦਾ।
ਹਾਂ।
ਹੋਟਲ 'ਚ ਠਹਿਰਨਾ, ਜਨਰਲ ਸਾਈ ਐਥਲੈਟਿਕ ਦੇ ਪ੍ਰੈਜ਼ੀਡੈਂਟ ਸਨ।
ਹਾਂ।
ਵੋਟਿੰਗ ਹੋਣੀ ਸੀ ਤੇ ਮੈਂ ਖਾਣਾ ਤੇ ਲੜਕੀ ਆਈ, ਕਹਿੰਦੀ ਹੈ, "Mister Dar, where is General?" ਮੈਂ ਕਿਹਾ, "Upstairs, coming back after 15 minutes." ਕਹਿੰਦੀ ਹੈ, "Tell him Mutawakkil from, no, sorry, I am from Marrakesh." ਮੈਂ ਕਿਹਾ, "Forget General and tell me where is Mutawakkil these days?" ਤੂੰ ਮਰਾਕਸ਼ ਦੀ ਹੈ ਨਾ?
ਹਾਂ।
ਫਰਕ ਉਹ ਪਹਿਲੀ ਖਾਤੂਨ ਜਿਹਨੇ ਉਹ ਕਿੱਥੇ ਅੱਜ ਕੱਲ੍ਹ?
ਹਾਂ।
ਕਹਿੰਦੇ, "How do you know her?" ਮੈਂ ਕਿਹਾ, ਮੈਂ ਨਹੀਂ, ਮੇਰੀ ਪੂਰੀ ਫੈਮਿਲੀ ਜਿਹੜੀ ਹੈ ਟੀਵੀ ਤੇ ਬੈਠੇ ਸੀ, ਉਹ ਦੁਆ ਮੰਗ ਰਹੇ ਸਨ ਕਿ ਮੁਤਵੱਕਲ ਗੋਲਡ ਹੋਏ, ਮੁਤਵੱਕਲ ਹੋ ਗਈ ਸੀ। ਕਹਿੰਦਾ, "ਮਿਸਟਰ ਡਾਰ ਆਈ ਮੁਤਵੱਕਲ।"
ਵਾਹ ਵਾਹ।
ਉਹਦੀ ਉਹਨੇ ਮੇਰੇ ਨਾਲ ਇੰਜ ਫੋਟੋ, ਇੰਜ ਫੋਟੋ। ਕਹਿੰਦੀ, "I want to give you some gift." ਤੇ ਉਹਨੇ ਇੰਟਰਨੈਸ਼ਨਲ ਟੈਨਿਸ ਦੀ ਗਵਰਨਮੈਂਟ ਦੀ ਸ਼ਰਟ ਪਾਈ ਹੋਈ ਸੀ। ਵਾਸ਼ਰੂਮ 'ਚ ਗਈ ਹੈ, ਵਾਪਸ ਆਈ ਹੈ, ਉੱਤੇ ਉਹ ਸ਼ਰਟ ਪਾਈ ਹੋਈ ਹੈ। ਤੇ ਉਹਨੇ 'ਚ ਆ ਗਿਆ 41 ਵਰਲਡ ਰਿਕਾਰਡ ਵਾਲਾ ਪੋਲ ਵਾਲਟਰ।
ਅੱਛਾ।
"Mister Bubka, Mister Bubka, come here. Mister Asif Dar." ਉਹਨਾਂ ਦੇ ਘਰ ਉਹਨੇ 'ਚ ਮੇਰੇ ਬੇਟੇ ਦੀ ਆਈ ਯੂਕਰੇਨ ਚੋਂ, ਉਹ ਦੇਖ ਰਿਹਾ ਸੀ ਫੁੱਟਬਾਲ ਮੈਚ, ਉਹ ਹਿੱਤਾ ਵੀਡੀਓ ਆਈ, ਉਹ ਉਸਨੇ ਵੇਖ ਰਿਹਾ ਸੀ।
ਹਾਂ।
ਮੈਂ ਕਿਹਾ, ਇਹ ਬਬਕਾ ਹੈਗਾ ਯੂਕਰੇਨ ਦਾ।
ਹਾਂ।
ਮੈਂ ਕਿਹਾ, "My son is watching football live." ਦਿਖਾ। ਕਹਿੰਦਾ, "Your son is very lucky.
I have ticket of this match, but I am here. ਤੇ ਤੇਰਾ ਬੇਟਾ ਉਹ ਦੇਖਦਾ ਪਿਆ ਹੈ। ਸਾਰੇ ਮੇਰੇ ਮਰੀਜ਼ ਮੈਂ ਸ਼ਾਮ ਨੂੰ ਉੱਥੇ ਜਾ ਕੇ ਬਹਿਣਾ, ਇੱਧਰ ਮਤਵੱਕਲ ਬੈਠੇ, ਇੱਧਰ ਫਲਾਣਾ ਬੈਠਾ, ਇੱਧਰ ਫਲਾਣਾ ਬੈਠਾ। ਨਾਲਜ, ਔਰ ਨਾਲਜ ਤੁਹਾਡੇ ਕੋਲ ਸੱਚਾ ਹੋਣਾ ਚਾਹੀਦਾ।
ਵਾਹ।
ਰਿਕਾਰਡ ਹੋ ਗਿਆ ਨਾ, ਕੋਈ ਬੰਦਾ ਨੂੰ ਚੈਲੰਜ ਕਰੇ।
ਲੋ ਜੀ ਪਿਆਰਿਓ, ਅੱਜ ਅਸਾਂ ਤੁਹਾਡੀ ਮੁਲਾਕਾਤ ਕਰਵਾਈ ਸਾਡੇ ਪਿਆਰੇ ਪਾਕਿਸਤਾਨ ਦੀ ਉਸ ਅਜ਼ੀਮ ਹਸਤੀ ਦੇ ਨਾਲ ਜਿਨ੍ਹਾਂ ਨੂੰ ਕਿ ਬਾਬਾ ਰੈਸਲਿੰਗ ਵੀ ਆਖਿਆ ਜਾਂਦਾ ਹੈ। ਪਿਆਰਿਓ, ਸਾਡੇ ਪਾਕਿਸਤਾਨ ਦੀ ਕਾਬਲੇ ਫਖਰ ਆਰਮੀ ਦੇ ਚੀਫ ਕੋਚ ਵੀ ਰਹੇ। ਤਮਾਮ ਸਾਡੇ ਆਰਮੀ ਦੀਆਂ ਜਿੰਨੀਆਂ ਖੇਡਾਂ ਸਨ, ਤਮਾਮ ਸਪੋਰਟਸ ਦੇ ਕੋਚ ਸਨ। ਇਸ ਤੋਂ ਇਲਾਵਾ ਪੂਰੇ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਪਹਿਲਵਾਨ ਸ਼ਾਗਿਰਦ ਫੈਲੇ ਹੋਏ ਨੇ। ਅਤਾਲੀਕ ਪਹਿਲਵਾਨੀ ਵੀ ਇਹਨਾਂ ਨੂੰ ਆਖਿਆ ਜਾਂਦਾ ਹੈ। ਸਾਹਿਬੋ, ਬੜੀਆਂ ਬੜੀਆਂ ਪਿਆਰੀਆਂ ਗੱਲਾਂ ਇਹਨਾਂ ਸਾਨੂੰ ਸੁਣਾਈਆਂ, ਤੁਸਾਂ ਸੁਣੀਆਂ। ਨਾ ਸਿਰਫ ਫੰਨੇ ਪਹਿਲਵਾਨੀ ਦੀ ਪੂਰੀ ਤਾਰੀਖ ਇਹਨਾਂ ਦੇ ਇਲਮ ਵਿੱਚ, ਬਲਕਿ ਸਾਹਿਬੋ, ਇਹ ਅਲਹਮਦੁਲਿਲਾ ਪਾਕਿਸਤਾਨ ਵਿੱਚ ਜਿਸ ਕਦਰ ਵੀ ਗੇਮਾਂ ਖੇਡੀਆਂ ਜਾਂਦੀਆਂ ਨੇ, ਉਹਨਾਂ ਦਾ ਇੱਕ ਇਨਸਾਈਕਲੋਪੀਡੀਆ ਨੇ। ਇਨਸ਼ਾਅੱਲਾ ਰੋਜ਼ ਡਾਰ ਸਾਹਿਬ ਦੇ ਨਾਲ ਨਸ਼ਿਸਤ ਕਰਿਆ ਕਰਾਂਗੇ ਔਰ ਤੁਹਾਡੇ ਤਾਈਂ ਉਹਨਾਂ ਦੀਆਂ ਗੱਲਾਂ ਬਾਤਾਂ, ਉਹਨਾਂ ਦੀ ਬਾਲਗ ਰਾਏ ਪਹੁੰਚਾਵਾਂ ਕਰਾਂਗੇ। ਸਾਡੇ ਨਾਲ ਜੁੜੇ ਰਿਹਾ ਜੇ। ਅੱਜ ਲਵਾਂਗੇ ਹੁਣ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।